ਚਰਦੀ ਕਲਾਚ ਨੇ ਹਾਂਜੀ ਨਹੀਂ ਕੋਰਚੇ ਮਲੇ ਸੀਗੇ ਤਰੀਕ ਵਿਲੇ ਤੇ ਬੱਚਿਆਂ ਦਾ ਹਾਲਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲਚਾਲ ਪੁੱਛਿਆ ਬਸ ਸਭ ਕਲਾਚ ਨੇ ਹਮੇਸ਼ਾ ਚਰਦੀ ਕਲਾਚ ਹੁੰਦੇ ਨੇ ਉਹਨਾਂ ਦੀ ਕੋਈ ਅ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੁਬਲ ਨਹੀਂ ਤੋੜ ਸਕਦਾ ਕੀ ਕਰਨਾ ਜਦੋਂ ਉਹਨਾਂ ਨਾਲ ਕੋਈ ਗੱਲਬਾਤ ਹੋਈ ਅੰਦਰ ਬਿਰਖ ਨੂੰ ਲੈ ਕੇ ਜਿਸ ਤਰ੍ਹਾਂ ਕਿ ਦਿਖੋ ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬਾਰਕ ਦੀ ਉਹ ਬਿਲਕੁਲ ਠੀਕ ਨੇ ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ ਉਹ orange ਕੈਟਾਗਰੀ ਪ੍ਰੋਟੈਕਟਿਵ ਨੇ ਜੇਲ ਮੈਨੂਅਲ ਦੇ ਅਨੁਸਾਰ ਤੇ ਅਸੀਂ ਦਰਖਾਸਤ ਪਾਈ ਸੀ ਤੁਸੀਂ ਪਹਿਲਾਂ ਸਾਰੇ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ ਇੱਕ ਤਾਂ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ ਮਾਮਲਾ ਕੀ ਇਸ ਚੀਜ਼ ਦਾ ਹੈ ਪਹਿਲਾਂ ਦੱਸੋ ਅਮਰਤੋ ਬਹੁਤ ਜਾਇਦਾਤ ਮਾਮਲੇ ਚ ਕ੍ਰਿਪਟਰ ਕੀ ਸਮਝ ਕੇ ਸਾਹ ਕਰ ਜੋ ਰਹੀ ਹੈ ਨਸ਼ੇ ਨਾਲ ਜੋ ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ ਜਾਂ ਤਾਂ ਡਰਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ ਦੋਨੋਂ ਤਾਂ ਹੋ ਨਹੀਂ ਸਕਦੇ ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਮਨਸ਼ਾ ਤਾਂ ਕਲੀਅਰ ਹੈ ਕੀ ਕਲੀਅਰ ਕੀ ਹੈ ਜੀ ਕਿ ਕਿ ਜੇ ਜਦ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ ਡੀਓਸ ਡਰਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਤਾ ਜਾਂ ਤਾਂ ਤੁਸੀਂ ਕਹੋ ਕਿ ਡਰਗ ਲੱਭੇ ਉਹਨਾਂ ਨੂੰ